ਤੋਂ ਪਹਿਲਾਂ ਕਹਾਂ, ਕਿਸੇ ਨੇ ਇੱਕ ਲਾਈਨ ਲਿਖੀ ਹੈ, "Excess of everything is bad." ਅੱਤ ਨਾ ਬਹੁਤਾ ਬੋਲਣਾ, ਅੱਤ ਨਾ ਬਹੁਤੀ ਚੁੱਪ, ਅੱਤ ਨਾ ਬਹੁਤਾ ਬਰਸਣਾ, ਅੱਤ ਨਾ ਬਹੁਤੀ ਧੁੱਪ। ਦੂਜੇ ਪਾਸੇ ਗੁਰਬਾਣੀ 'ਚ ਇੱਕ ਲਾਈਨ ਲਿਖੀ ਹੈ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤ। ਇਹ ਜਿਹੜੀਆਂ ਗੱਲਾਂ ਲਿਖੀਆਂ ਨੇ, ਬਹੁਤ ਹੀ ਸੁੰਦਰ ਨੇ, ਲੇਕਿਨ ਇਹਨਾਂ ਦਾ ਇੱਕ ਲਿਮਟ ਹੈ ਇੱਕ ਜਗ੍ਹਾ ਤੇ। ਜਦੋਂ ਸਾਡੀ ਉਮਰ 35 ਸਾਲ ਤੱਕ ਦੀ ਹੈ, 35 ਸਾਲ ਤੱਕ ਇਹ ਸਾਰੇ ਦੇਵਤਾ ਨੇ। ਅੰਨ ਵੀ ਦੇਵਤਾ ਹੈ, ਪਾਣੀ ਵੀ ਦੇਵਤਾ ਹੈ, ਬਸੰਤਰ ਵੀ ਦੇਵਤਾ ਹੈ, ਲੂਣ ਵੀ ਦੇਵਤਾ ਹੈ ਤੇ ਘਿਓ ਵੀ ਦੇਵਤਾ ਹੈ। ਲੇਕਿਨ ਜਦੋਂ ਬਸੰਤਰ ਆਪਣਾ ਅੱਤ ਦਾ ਰੂਪ ਧਾਰਨ ਕਰਦੀ, ਕਿਸੇ ਦੇ ਘਰ ਨੂੰ ਜਾਂ ਅੱਗ ਲੱਗ ਜਾਂਦੀ, ਤੇ ਫਿਰ ਬਸੰਤਰ ਦੇਵਤਾ ਨਹੀਂ, ਉਹ ਰਾਖਸ਼ ਦਾ ਰੂਪ ਲੈ ਲੈਂਦਾ। ਇਸ ਤਰ੍ਹਾਂ ਜਦੋਂ ਹੜ੍ਹ ਆਉਂਦੇ ਨੇ, ਪਾਣੀ ਦੇਵਤਾ ਨਹੀਂ ਰਹਿੰਦਾ, ਉਹ ਪਾਣੀ ਰਾਖਸ਼ ਦਾ ਰੂਪ ਲੈ ਲੈਂਦਾ ਹੈ। ਰਾਖਸ਼ ਦਾ ਰੂਪ ਜਾਂ ਦੇਵਤੇ ਦਾ ਰੂਪ ਜਿਹੜਾ ਹੈ, ਇਨਸਾਨੀ ਜਾਮੇ 'ਚ ਹੀ ਹੈ। ਸਿਰਫ ਅਸੀਂ ਚਿਤਰਿਤ ਕਰ ਦਿੱਤਾ, ਵਿਆਖਿਆ ਕਰ ਦਿੱਤੀ ਫੋਟੋ ਬਣਾ ਕੇ ਕਿ ਇਹ ਦੇਵਤੇ ਇਸ ਤਰ੍ਹਾਂ ਦੇ ਹੁੰਦੇ ਨੇ ਤੇ ਰਾਖਸ਼ ਇਸ ਤਰ੍ਹਾਂ ਦੇ ਹੁੰਦੇ ਨੇ। ਤੋ ਡਾਈਜੈਸਟਿਵ ਸਿਸਟਮ ਜਿਹੜਾ ਹੈ ਸਾਡਾ, ਇਹ ਬਹੁਤਾ ਬਿਮਾਰੀਆਂ ਦੀ ਜਿਹੜੀ ਜੜ ਹੈਗੀ ਹੈ, ਉਹਦੇ ਵਿੱਚ ਪਾਣੀ ਦਾ ਜ਼ਿਆਦਾ ਰੋਲ ਹੈ ਜਾਂ ਜੋ ਅਸੀਂ ਅੰਨ ਖਾਂਦੇ ਹਾਂ ਉਸ ਦਾ ਜ਼ਿਆਦਾ ਰੋਲ ਹੈ। ਇਹ ਮੂੰਹ ਸਟਾਰਟ ਹੁੰਦਾ, digestive system starts from the mouth, ਇੱਥੋਂ ਸ਼ੁਰੂਆਤ ਹੁੰਦਾ ਹੈ। ਫਿਰ ਇਹ ਈਸੋਫੈਗਸ, ਫੂਡ ਦੀ ਨਾਲੀ ਸਾਡੀ ਆਂਦੀ ਹੈ। ਫੂਡ ਦੀ ਨਾਲੀ ਜਦੋਂ ਐਂਟਰ ਕਰਦੀ ਹੈ ਪੇਟ ਵਿੱਚ, ਇੱਕ ਇਹ ਡਾਇਆਫਰਾਮ ਹੈ, ਜਿਸ ਤਰ੍ਹਾਂ ਆਹ ਛੱਤ ਪਈ ਹੈ, ਗੁੰਬਦ ਬਣਿਆ ਹੋਇਆ, ਉਸ ਨੂੰ ਪਾਸ ਕਰਕੇ ਇਹ ਪੇਟ ਦੇ ਵਿੱਚ ਸਾਡਾ ਇਹ ਸਟਮਕ ਆ ਜਾਂਦਾ ਹੈ, ਜਿਹਦੇ ਵਿੱਚ ਰੋਟੀ ਜਾਂਦੀ ਹੈ। ਦੁੱਧ, ਪਾਣੀ, ਰੋਟੀ, ਹਰ ਚੀਜ਼ ਇਹਦੇ ਵਿੱਚ ਜਾਂਦੀ ਹੈ। ਇਸ ਦੇ ਵਿੱਚ ਜੋ ਚੀਜ਼ ਜਾਂਦੀ ਹੈ, ਉਹਦੇ ਵਿੱਚ ਸਾਰੇ multi vitamin, multi minerals, magnesium, calcium, manganese, ਇਹ ਸਾਰਾ ਕੁਝ ਉਹਦੇ ਵਿੱਚ, ਆਇਰਨ, ਇਹ ਸਾਰਾ ਕੁਝ ਇਹਦੇ ਵਿੱਚ ਜਾਂਦਾ ਹੈ। ਲੇਕਿਨ ਇੱਕ ਸਿਸਟਮ ਹੈ ਸਾਡੀ ਬਾਡੀ ਦਾ, ਉਸ ਨੂੰ ਕਹਿੰਦੇ ਨੇ ਜੈਨੇਟਿਕ ਸਟੱਡੀ। ਜੀਨਸ ਜਿਹੜੇ ਸਾਡੇ ਬਾਡੀ ਦੇ ਵਿੱਚ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਕ ਸਪੈਸ਼ਲ ਤਰ੍ਹਾਂ ਦੇ ਜੀਨਸ ਨੇ, ਇੱਕ ਮੈਸੇਂਜਰ ਜੀਨਸ ਨੇ, ਉਹ ਮੈਸੇਜ ਦੇ ਦਿੰਦੇ ਨੇ। ਮੂੰਹ 'ਚ ਜਦੋਂ ਹੀ ਕੋਈ ਚੀਜ਼ ਜਾਂਦੀ ਹੈ, ਅੰਦਰੋਂ ਮੈਸੇਜ ਦੇ ਦਿੰਦਾ ਦਿਮਾਗ ਨੂੰ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ ਅੱਗੋਂ ਪਚਾਉਣ ਵਾਸਤੇ। ਉਸ ਤਰ੍ਹਾਂ ਹੀ ਦਿਮਾਗ ਉਸ ਚੀਜ਼ ਨੂੰ ਭੇਜ ਦਿੰਦਾ ਤਾਂ ਕਿ ਉਹ ਚੀਜ਼ ਪਚਣੀ ਸ਼ੁਰੂ ਹੋ ਜਾਏ ਤੇ ਅੱਗੋਂ ਨਵੀਂ ਚੀਜ਼ ਬਣਨੀ ਸ਼ੁਰੂ ਹੋ ਜਾਏ। ਸਾਰਿਆਂ ਨਾਲੋਂ ਪਹਿਲਾਂ ਵਿਟਾਮਿਨਸ ਦੋ ਤਰ੍ਹਾਂ ਦੇ ਨੇ, ਫੈਟ ਸੋਲਿਊਬਲ ਤੇ ਵਾਟਰ ਸੋਲਿਊਬਲ। ਫੈਟ ਸੋਲਿਊਬਲ ਜਿਹੜੇ ਵਿਟਾਮਿਨ ਦੁੱਧ ਵਿੱਚ ਜਾਂ ਚਰਬੀ ਵਿੱਚ ਘੁਲਦੇ ਨੇ, ਜਿਨ੍ਹਾਂ ਵਿੱਚੋਂ ਵਿਟਾਮਿਨ ਏ, ਵਿਟਾਮਿਨ ਡੀ ਔਰ ਵਿਟਾਮਿਨ ਕੇ।
ਲੇਕਿਨ ਵਿਟਾਮਿਨ ਡੀ ਜਿਹੜਾ ਹੈਗਾ, ਇਹ ਬਹੁਤ ਜ਼ਰੂਰੀ ਹੈ for the absorption of calcium. ਤੁਸੀਂ ਰੋਜ਼ ਟੀਵੀ ਤੇ ਬੋਰਨਵਿਟਾ ਦੀ ਐਡ ਸੁਣਦੇ ਹੋ। ਉਹਦਾ ਮਤਲਬ ਕਿ ਵਿਟਾਮਿਨ ਡੀ ਜਿੰਨੀ ਦੇਰ ਤੱਕ ਤੁਹਾਡੇ ਅੰਦਰ ਨਹੀਂ ਜਾਏਗਾ, ਜੋ ਅਸੀਂ ਕੈਲਸ਼ੀਅਮ ਖਾਧਾ, ਉਹ ਐਜ਼ it is ਬਾਹਰ ਨਿਕਲ ਜਾਏਗਾ। ਸੋ ਇਸ ਕਰਕੇ ਵਿਟਾਮਿਨ ਡੀ ਦਾ ਲੈਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਵਿਟਾਮਿਨ ਡੀ ਅਸੀਂ ਉਸ ਤਰ੍ਹਾਂ ਸਾਡੀ ਬਾਡੀ ਯੂਜ਼ ਨਹੀਂ ਕਰ ਸਕਦੀ, ਜਿੰਨੀ ਦੇਰ ਤੱਕ ਅਸੀਂ ਦੁਪਹਿਰ ਦੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਦੀ ਧੁੱਪ ਜਿਹੜੀ ਹੈ, ਗਰਮੀਆਂ ਦੇ ਦਿਨ ਜੂਨ ਜੁਲਾਈ ਦੇ ਵਿੱਚ 3 ਘੰਟੇ ਨਾ ਬੈਠੀਏ, ਉਨੀ ਦੇਰ ਤੱਕ ਸਾਡੀ ਬਾਡੀ ਵਿੱਚ ਵਿਟਾਮਿਨ ਡੀ ਸਿੰਥੇਸਾਈਜ਼ ਨਹੀਂ ਹੁੰਦਾ, ਬਣਦਾ ਨਹੀਂ। ਇਸ ਕਰਕੇ ਸਾਡੇ ਲੋਕਾਂ ਦਾ ਜਿਹੜਾ ਰਹਿਣ ਸਹਿਣ ਹੈ, ਸਾਰਾ ਹੀ ਇਨਡੋਰ ਹੋ ਗਿਆ। ਸਾਨੂੰ ਧੁੱਪ ਦੀਆਂ ਕਿਰਨਾਂ ਨਹੀਂ ਮਿਲਦੀਆਂ। ਅਸੀਂ ਸਾਰੇ ਹੀ, ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ, ਸਾਰੇ ਹੀ ਵਿਟਾਮਿਨ ਡੀ ਦੇ ਡੈਫੀਸ਼ੀਐਂਟ ਹੋ ਗਏ। ਸੋ ਇਸ ਕਰਕੇ ਮੈਂ ਸਾਰੀ ਸੰਗਤ ਅੱਗੇ ਅਰਜ਼ ਕਰਾਂਗਾ ਕਿ ਬੱਚਿਆਂ ਤੋਂ ਲੈ ਕੇ ਆਪਣੇ ਆਪ ਔਰ ਆਪਣੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਵਿਟਾਮਿਨ ਡੀ ਦੇ ਪਾਊਚ, ਇੱਕ ਪਾਊਚ 50,000 ਯੂਨਿਟ ਦਾ ਆਂਦਾ ਹੈ। ਇੱਕ ਸਾਲ ਦੀ ਡੋਜ਼ 6 ਲੱਖ ਯੂਨਿਟ ਹੁੰਦੀ ਹੈ। 12 ਪੈਕੇਟ ਜਿਸ ਢੰਗ ਨਾਲ ਮਰਜ਼ੀ ਖਵਾ ਦਿਓ, ਚਾਹੇ ਇੱਕ ਰੋਜ਼ ਦਾ, ਚਾਹੇ ਹਫਤੇ 'ਚ ਇੱਕ, ਚਾਹੇ ਮਹੀਨੇ 'ਚ ਇੱਕ, ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ। ਵਿਟਾਮਿਨ ਡੀ 6 ਲੱਖ ਯੂਨਿਟ ਹਰ ਸਾਲ ਤੁਹਾਡੇ ਅੰਦਰ ਜਾਣਾ ਚਾਹੀਦਾ ਹੈ। ਔਰ ਖਾਸ ਕਰਕੇ ਸ਼ੂਗਰ ਦੇ ਮਰੀਜ਼ਾਂ ਵਿੱਚ ਬੜੀ ਜਲਦੀ ਇਮਿਊਨਿਟੀ ਘਟ ਜਾਂਦੀ ਹੈ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਬਹੁਤ ਹੀ ਧਿਆਨ ਰੱਖਣਾ ਚਾਹੀਦਾ। ਇੱਕ ਨੇ ਪਾਣੀ ਦੇ ਵਿੱਚ ਘੁਲਣ ਵਾਲੇ vitamin, vitamin B complex, vitamin C, ਇਹ ਜਿਹੜੇ ਨੇ ਇਹ ਪਾਣੀ 'ਚ ਘੁਲਣ ਵਾਲੇ ਨੇ। ਇਹ ਜਿਹੜੇ ਪਾਣੀ 'ਚ ਘੁਲਣ ਵਾਲੇ ਨੇ, ਅੰਦਰ ਆਪਣੇ ਜਾ ਕੇ ਫਟਾਫਟ ਅਬਜ਼ੌਰਪਸ਼ਨ ਉਹਦੀ ਕਰ ਦਿੰਦੇ ਨੇ। ਸੋ ਵਿਟਾਮਿਨ ਸੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਜਿਨ੍ਹਾਂ ਲੋਕਾਂ ਦੇ ਮਸੂੜਿਆਂ ਦੇ ਵਿੱਚੋਂ ਖੂਨ ਨਿਕਲਦਾ, ਜਿਨ੍ਹਾਂ ਦੇ ਜ਼ਖਮ ਹੀਲ ਨਹੀਂ ਹੁੰਦੇ, ਉਹਨਾਂ ਵਾਸਤੇ ਵਿਟਾਮਿਨ ਸੀ ਬਹੁਤ ਜ਼ਰੂਰੀ ਹੈ। ਬੀ ਕੰਪਲੈਕਸ ਦੇ ਵਿੱਚ B12 ਨੇ, B1 ਥਾਈਮਿਨ ਹੈ, B2 ਰਾਈਬੋਫਲੇਵਿਨ ਹੈ, B5 folic acid ਹੈ, B12 methyl ਕੋਬਾਲਮਿਨ ਹੈ। ਇਸ ਤਰ੍ਹਾਂ ਹੀ ਸਾਡੇ ਜਿਹੜੇ ਪੇਟ ਦੇ ਵਿੱਚ ਐਸਿਡ ਬਣਦਾ ਹੈ, ਉਹ ਵਿਟਾਮਿਨ B12 ਨੂੰ ਅਬਜ਼ੌਰਬ ਨਹੀਂ ਕਰਦਾ, ਕਿਉਂਕਿ ਅਸੀਂ ਸ਼ਾਕਾਹਾਰੀ ਹਾਂ। ਸ਼ਾਕਾਹਾਰੀਆਂ ਦੇ ਅੰਦਰ ਇੱਕ ਕਮੀ ਹੈ, ਇਸ ਕਰਕੇ ਸਾਨੂੰ ਵਿਟਾਮਿਨ B12 synthetic farm ਵਿੱਚ, ਕੈਪਸੂਲ ਦੇ ਰੂਪ ਵਿੱਚ ਸਾਨੂੰ ਖਾਣਾ ਪੈਂਦਾ। ਜਿਹੜੀ ਅਸੀਂ ਦੂਸਰੀ ਖੁਰਾਕ ਖਾਂਦੇ ਹਾਂ, ਉਹਦੇ ਵਿੱਚ ਕਾਰਬੋਹਾਈਡਰੇਟਸ, ਫੈਟ ਤੇ ਪ੍ਰੋਟੀਨ, ਇਹ ਤਿੰਨ ਚੀਜ਼ਾਂ ਹੁੰਦੀਆਂ ਨੇ। ਜਿਹੜੀ ਕਾਰਬੋਹਾਈਡਰੇਟਸ ਨੇ, 1 ਗ੍ਰਾਮ ਕਾਰਬੋਹਾਈਡਰੇਟ ਸਾਨੂੰ 4.5 ਕਿਲੋ ਕੈਲੋਰੀ ਐਨਰਜੀ ਪ੍ਰੋਡਿਊਸ ਕਰਦਾ। 1 ਗ੍ਰਾਮ ਪ੍ਰੋਟੀਨ ਵੀ ਸਾਨੂੰ 4.5 ਕੈਲਰੀਜ਼ ਪ੍ਰੋਡਿਊਸ ਕਰਦਾ ਹੈ, ਲੇਕਿਨ ਜਿਹੜਾ ਫੈਟ ਹੈ, ਉਹ ਸਾਨੂੰ 9 ਕਿਲੋ ਕੈਲਰੀਜ਼ ਐਨਰਜੀ ਪ੍ਰੋਵਾਈਡ ਕਰਦਾ ਹੈ। ਸਾਨੂੰ ਜੀਣ ਵਾਸਤੇ 3000, ਆਦਮੀਆਂ ਨੂੰ 3000 ਔਰ ਲੇਡੀਜ਼ ਨੂੰ 2500 ਤੋਂ ਲੈ ਕੇ 2700 ਤੱਕ ਕੈਲਰੀਜ਼ ਦੀ ਐਨਰਜੀ ਦੀ ਜ਼ਰੂਰਤ ਹੈ। ਉਹ ਐਨਰਜੀ ਜਿਹੜੀ ਹੈ, ਅਸੀਂ 400 ਗ੍ਰਾਮ ਅੰਨ, 100 ਗ੍ਰਾਮ ਪ੍ਰੋਟੀਨ ਤੇ 100 ਗ੍ਰਾਮ ਹੀ ਫੈਟ ਅਸੀਂ ਖਾਣੀ ਹੁੰਦੀ ਹੈ।
ਲੇਕਿਨ ਇਹ ਗੱਲਾਂ ਮੈਂ ਤੁਹਾਨੂੰ ਤਾਂ ਦੱਸੀਆਂ ਕਿਉਂਕਿ ਇਹ ਸਾਡੀਆਂ ਸਾਰੀਆਂ ਹੀ ਸਰੀਰ ਦੇ ਅੰਦਰ ਜਾਣੀਆਂ ਨੇ। ਜਿੰਨੀ ਦੇਰ ਤੱਕ ਇਹ ਅਸੀਂ ਨਹੀਂ ਖਾਵਾਂਗੇ, ਸਾਡੇ ਅੰਦਰ ਊਰਜਾ ਪੈਦਾ ਨਹੀਂ ਹੋ ਸਕਦੀ, ਅਸੀਂ ਆਪਣੇ ਜੀਵਨ ਚਰਿਆ 'ਚ ਕਾਮਯਾਬ ਨਹੀਂ ਹੋ ਸਕਦੇ। ਔਰ ਜਿੰਨੀ ਊਰਜਾ ਇਹ ਪੈਦਾ ਹੁੰਦੀ ਹੈ, 3/4, 75% ਸਾਡਾ ਦਿਮਾਗ ਕੰਜ਼ਿਊਮ ਕਰਦਾ ਹੈ ਔਰ 25% ਦੇ ਨਾਲ ਸਾਡੀ ਬਾਡੀ ਸਾਰੀ ਦਿਹਾੜੀ ਕੰਮ ਕਰਦੀ। ਸੋ ਹੁਣ ਮੈਂ ਗੱਲ ਕਰਾਂ, digestive system starts from the mouth, comes the esophagus, stomach, then duodenum. ਇਹ ਜਿਹੜਾ ਏਰੀਆ ਕਰਵ ਬਣਾਇਆ, ਇਹ ਡਿਊਡੀਨਮ ਹੈ। ਡਿਊਡੀਨਮ ਤੋਂ ਬਾਅਦ ਜੀਜੂਨਮ, ਫਿਰ ileum and ileocecal junction, ascending colon, transverse colon, descending colon, sigmoid colon ਤੇ ਰੈਕਟਮ। ਇਹ ਇਹਨਾਂ ਦੇ ਪੰਜਾਬੀ ਵਿੱਚ ਨਾਮ ਨੇ। ਇੱਕ ਫੂਡ ਦੀ ਨਾਲੀ ਨੂੰ ਕਹਿੰਦੇ ਨੇ, ਇਹਨੂੰ ਅਮਾਸ਼ਾ ਕਹਿੰਦੇ ਨੇ। ਇਹ ਡਿਊਡੀਨਮ, ਜੀਜੂਨਮ ਤੇ ਈਲੀਅਮ ਤਿੰਨਾਂ ਨੂੰ ਛੋਟੀ ਅੰਤ ਕਹਿੰਦੇ ਨੇ। ਅਸੈਂਡਿੰਗ ਕੋਲਨ, ਟ੍ਰਾਂਸਵਰਸ ਕੋਲਨ ਤੇ ਡਿਸੈਂਡਿੰਗ ਕੋਲਨ ਨੂੰ ਵੱਡੀ ਆਂਤ ਕਹਿੰਦੇ ਨੇ। ਫਿਰ ਇਹ ਸਿਗਮਾਇਡ ਕੋਲਨ ਐਸ ਸ਼ੇਪ ਇੱਥੇ ਆ ਕੇ ਫਿਰ ਰੈਕਟਮ ਬਣ ਜਾਂਦਾ ਹੈ, ਜਿਹਦੇ ਵਿੱਚ ਸਾਡੀ ਸਟੂਲ ਇਕੱਠੀ ਹੁੰਦੀ ਹੈ। ਮੇਨ ਜਿਹੜਾ ਟੌਪਿਕ ਹੈ ਅੱਜ, ਉਹ ਹੈ ਗੈਸਟ੍ਰਾਈਟਸ ਦਾ। ਦੋ ਗੱਲਾਂ ਨੇ। ਇੱਕ, ਮੈਨੂੰ ਮਠਾਰੂ ਸਾਹਿਬ ਨੇ ਕਿਹਾ ਸੀ ਕਿ ਮੈਂ ਜਿਹੜਾ ਮੇਰਾ ਸਰੀਰ ਬੜਾ ਭਾਰਾ, ਕੋਈ ਇਦਾਂ ਦੀ ਕਿਰਪਾ ਕਰੋ ਕਿ ਮੈਂ ਬੈਠਾ ਬੈਠੇ ਹੀ ਪਤਲਾ ਹੋ ਜਾਣਾ। ਮੈਂ ਇਹ ਕੰਮ ਤਾਂ ਨਹੀਂ ਕਰ ਸਕਦਾ, ਪਰ ਮੈਂ ਤਰੀਕਾ ਜ਼ਰੂਰ ਦੱਸ ਦਿਆਂਗਾ ਇਹਨਾਂ ਨੂੰ ਪਤਲੇ ਹੋਣ ਦਾ ਕੀ ਤਰੀਕਾ। ਸੋ ਟੌਪਿਕ ਹੈ ਗੈਸਟ੍ਰਾਈਟਸ। ਗੈਸਟ੍ਰਾਈਟਸ ਦੇ ਵਿੱਚ ਜਿਹੜੀਆਂ ਅਲਾਮਤਾਂ ਨੇ, ਮੈਂ 2-4 ਮਿੰਟ ਉਹਦੇ ਲਵਾਂਗਾ, 2-4 ਮਿੰਟ ਹੋਰ ਲੈ ਕੇ ਮੈਂ ਆਪਣਾ ਟੌਪਿਕ ਜਲਦੀ ਖਤਮ ਕਰਾਂਗਾ। ਪਹਿਲਾ ਹੈਗਾ ਡਿਸਫੇਜੀਆ। ਡਿਸ ਵਰਡ ਜਿੱਥੇ ਲੱਗ ਜਾਂਦਾ, ਡਿਸ ਦਾ ਮਤਲਬ ਡਿਫਿਕਲਟ, ਫੇਜੀਆ ਮੀਨ ਖਾਣਾ, ਰੋਟੀ ਖਾਣੀ ਔਖੀ ਹੋ ਜਾਂਦੀ ਹੈ, ਮੂੰਹ ਵਿੱਚ ਥੁੱਕਾਂ ਜ਼ਿਆਦਾ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਜਗ੍ਹਾ ਤੇ ਰੈਟਰੋਸਟਰਨਲ, ਸਬਸਟਰਨਲ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ, ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਨੂੰ ਅਸੀਂ ਹਾਰਟ ਬਰਨ ਵੀ ਕਹਿ ਦਿੰਦੇ ਹਾਂ। ਇਹ ਅਲਾਮਤਾਂ ਸ਼ੁਰੂ ਹੋ ਜਾਂਦੀਆਂ ਨੇ। ਪੇਟ ਵਿੱਚ ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ, ਡਿਸਟੈਂਸ਼ਨ ਆਫ the abdomen ਹੋਣਾ ਸ਼ੁਰੂ ਹੋ ਜਾਂਦਾ ਹੈ, ਪੇਟ ਫੁੱਲਣਾ ਸ਼ੁਰੂ ਹੋ ਜਾਂਦਾ। 10 ਤੋਂ 12 ਵਾਰੀ ਦਿਨ ਦੇ ਵਿੱਚ ਗੈਸ ਨਿਕਲਣੀ, ਫਲੇਟਸ ਪਾਸ ਹੋਣਾ, ਇਹ ਨਾਰਮਲ ਹੈ। ਅਗਰ ਜ਼ਿਆਦਾ ਹੁੰਦਾ ਹੈ ਤੇ ਇਹਦਾ ਮਤਲਬ ਇਹ ਹੈ ਫਰਮੈਂਟੇਸ਼ਨ ਤੁਹਾਡੇ ਅੰਨ ਦੀ ਜ਼ਿਆਦਾ ਹੋ ਰਹੀ ਹੈ, ਅੰਦਰ ਕਾਰਬਨ ਡਾਈਆਕਸਾਈਡ, ਮੀਥੇਨ, ਨਾਈਟ੍ਰੋਜਨ, ਇਹ ਗੈਸਾਂ ਜ਼ਿਆਦਾ ਬਣ ਰਹੀਆਂ ਨੇ ਤੇ ਤੁਹਾਨੂੰ ਦਿੱਕਤ ਆਉਂਦੀ ਹੈ ਉਹਨਾਂ ਚੀਜ਼ਾਂ ਦੀ। ਤੋ ਇਸ ਤੋਂ ਬਾਅਦ ਅਗਲੀ ਜਿਹੜੀ ਚੀਜ਼ ਆਉਂਦੀ ਹੈ, ਇਹ ਡਿਊਡੀਨਮ। ਇਹ ਡਿਊਡੀਨਮ ਦੇ ਵਿਚਕਾਰ ਇੱਥੇ ਇੱਕ ਗਲੈਂਡ ਪਿਆ ਹੁੰਦਾ ਜਿਹਨੂੰ ਅਸੀਂ ਕਹਿੰਦੇ ਨੇ ਪੈਂਕਰੀਆਸ। ਇੱਥੇ ਇੱਕ ਗਲੈਂਡ ਪਿਆ ਹੁੰਦਾ ਲਿਵਰ। ਲਿਵਰ ਦੇ ਥੱਲੇ ਇੱਥੇ ਗੋਲ ਬਲੈਡਰ ਪਿਆ ਹੁੰਦਾ। ਗੋਲ ਬਲੈਡਰ ਤੋਂ ਇੱਕ ਨਾਲੀ ਇੱਥੇ ਜਾਂਦੀ ਹੈ। ਇਸ ਦੀ ਲਿਵਰ ਜਿਹੜਾ ਸਾਡਾ, ਇਹ ਬਾਈਲ ਸਕਰੀਟ ਕਰਦਾ ਹੈ। ਬਾਈਲ ਮਤਲਬ ਪਿੱਤ। ਜਿਹੜਾ ਅਸੀਂ ਘਿਓ ਖਾਂਦੇ ਆ, ਉਸ ਨੂੰ ਸਿਰਫ ਔਰ ਸਿਰਫ ਬਾਈਲ ਜੂਸ ਜਿਹੜਾ ਡਾਈਜੈਸਟ ਕਰਦਾ ਹੈ। ਉਹ ਪਿੱਤ ਜਿਹੜੀ ਹੈਗੀ ਹੈ, ਉਹ ਸਕਰੀਟ ਕਰਕੇ ਇੱਕ ਸਿਸਟਿਕ ਡਕਟ ਦੇ ਨਾਲ ਇਹਦੇ ਵਿੱਚ ਭੇਜ ਦਿੰਦਾ ਪਿੱਤੇ ਵਿੱਚ। ਇਸੇ ਕਰਕੇ ਇਹਦਾ ਨਾਮ ਪਿੱਤਾ ਰੱਖਿਆ ਗਿਆ, ਗੋਲ ਬਲੈਡਰ। ਪਿੱਤ ਤੋਂ ਇੱਕ ਨਾਲੀ ਉੱਠਦੀ ਹੈ ਜਿਸ ਨੂੰ ਕਹਿੰਦੇ ਨੇ ਬਾਈਲ ਡਕਟ, ਉਹ ਬਾਈਲ ਲੈ ਕੇ ਜਦੋਂ ਹੀ ਅਸੀਂ ਦੁੱਧ ਪੀਂਦੇ ਹਾਂ, ਘਿਓ ਖਾਂਦੇ ਹਾਂ, ਸਾਨੂੰ ਇੰਡੀਕੇਸ਼ਨ ਮਿਲ ਜਾਂਦੀ ਹੈ ਬ੍ਰੇਨ ਤੋਂ ਵੀ ਇੱਥੇ ਘਿਓ ਪਹੁੰਚ ਗਿਆ। ਇਮੀਡੀਏਟਲੀ ਜਿਹੜਾ ਲਿਵਰ ਹੈ, ਉਹ ਆਪਣਾ ਸਕਰੀਟ ਕਰਨਾ ਸ਼ੁਰੂ ਕਰ ਦਿੰਦਾ ਹੈ, ਭੇਜ ਦਿੰਦਾ ਗੋਲ ਬਲੈਡਰ ਵਿੱਚ। ਗੋਲ ਬਲੈਡਰ ਤੋਂ ਜਿਹੜੀ ਚੀਜ਼ ਹੈ, ਇੱਥੇ ਆ ਕੇ ਬਾਈਲ ਡਕਟ ਦੇ ਵਿੱਚੋਂ ਇਹ ਆ ਕੇ ਇਹ ਡਿਊਡਨਮ ਦੇ ਵਿੱਚ ਖੁੱਲ ਜਾਂਦੀ ਹੈ। ਇੱਥੇ ਸਾਰਾ ਮਟੀਰੀਅਲ ਤੇਜ਼ਾਬੀ ਹੁੰਦਾ ਹੈ, HCl। ਇੰਨਾ ਕੁ ਗਾੜਾ ਤੇਜ਼ਾਬ ਹੁੰਦਾ ਹੈ ਕਿ ਇੱਕ ਬੂੰਦ ਤੁਹਾਡੀ ਹੱਡੀ ਤੇ ਪੈ ਜੇ, ਛੇਕ ਕਰਕੇ ਨੀਚੇ ਆ ਸਕਦਾ। ਇਸ ਤਰ੍ਹਾਂ ਹੀ ਇੱਥੇ ਡਿਊਡਨਮ ਤੋਂ ਇਹਦੇ ਵਿਚਕਾਰ ਇੱਕ ਇੱਥੋਂ ਪੈਂਕਰੀਆਸ ਆਪਣੀ ਨਾਲੀ ਆਂਦਾ, ਇਹਨੂੰ ਪੈਂਕਰੀਆਟਿਕ ਡਕਟ ਕਹਿੰਦੇ ਨੇ। ਇਹ ਸਾਰੇ ਜਿਹੜੇ ਸਕ੍ਰੀਸ਼ਨ ਨੇ, ਇਹ ਖਾਰੇ ਨੇ। ਇਹ ਵੀ ਇੰਨੇ ਕੰਸਨਟ੍ਰੇਟਡ ਹੁੰਦੇ ਨੇ ਕਿ ਜੇ ਇਹਦੀ ਵੀ ਇੱਕ ਬੂੰਦ ਸਾਡੇ ਹੱਥਾਂ ਤੇ ਪੈ ਜੇ ਤਾਂ ਉਹ ਸੁਰਾਖ ਕਰ ਸਕਦੀ ਹੈ। ਤੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀਆਂ ਬਿਮਾਰੀਆਂ ਨੇ, ਇੱਕ ਹੈ ਗੈਸਟ੍ਰਿਕ ਅਲਸਰ, ਦੂਸਰਾ ਹੈ ਡਿਊਡਨਲ ਅਲਸਰ। ਜਿਹੜਾ ਗੈਸਟ੍ਰਿਕ ਅਲਸਰ ਹੈ, ਗੈਸਟ੍ਰਿਕ ਅਲਸਰ ਹੈ ਪੇਟ ਦੇ ਵਿੱਚ ਇੱਥੇ ਜ਼ਖਮ ਹੋ ਜਾਣਾ। ਜਦੋਂ ਅਸੀਂ ਪੰਜ ਚੀਜ਼ਾਂ ਧਿਆਨ ਰੱਖਣੀਆਂ ਜਿਹੜੀਆਂ ਅਸੀਂ ਖਾਂਦੇ ਆ, they all are starts from the S. First ਹੈ ਸਮੋਕਿੰਗ, ਸਿਗਰਟ ਪੀਣ ਨਾਲ ਇਹ ਤਕਲੀਫ ਵੱਧਦੀ ਹੈ। ਦੂਸਰਾ ਐਸ ਹੈ ਸਪਿਰਿਟ, ਅਲਕੋਹਲ ਪੀਣ ਨਾਲ ਇਹ ਤਕਲੀਫ ਵੱਧਦੀ ਹੈ। ਤੀਸਰਾ ਐਸ ਹੈ ਸਟਰੋਂਗ ਟੀ ਐਂਡ ਕਾਫੀ, ਉਹਦੇ ਨਾਲ ਇਹ ਤਕਲੀਫ ਵੱਧਦੀ ਹੈ। ਚੌਥਾ ਐਸ ਹੈ ਸਾਲਟ ਐਂਡ ਸੋਰ ਥਿੰਗਸ, ਖੱਟੀਆਂ ਔਰ ਨਮਕੀਨ ਚੀਜ਼ਾਂ ਖਾਣ ਨਾਲ ਤਕਲੀਫ ਵੱਧਦੀ ਹੈ। ਔਰ ਪੰਜਵਾਂ ਐਸ ਹੈ ਜਿਹੜਾ, ਫਿਫਥ ਐਸ is spices, ਮਿਰਚਾਂ ਅਸੀਂ ਜ਼ਿਆਦਾ ਖਾਂਦੇ ਆ, ਉਹਦੇ ਨਾਲ ਇਹ ਤਕਲੀਫ ਵੱਧਦੀ ਹੈ। ਇਸ ਤੋਂ ਇਲਾਵਾ ਇੱਕ ਬੰਦਾ ਆ ਕੇ ਸਾਨੂੰ ਕਹਿੰਦਾ, ਹੁਣ ਤਾਂ ਪੰਜੇ ਚੀਜ਼ਾਂ ਨਹੀਂ ਮੈਂ ਖਾਂਦਾ ਜੀ। ਸਿਕਸਥ ਐਸ, ਜਿਹੜੀ ਛੇਵੀਂ ਚੀਜ਼ ਆ ਜਾਂਦੀ ਹੈ, ਉਹ ਹੈ ਦਿਮਾਗੀ ਬੋਝ। ਡਿਪਰੈਸ਼ਨ ਦੇ ਨਾਲ ਦਿਮਾਗ ਜਿਹੜਾ ਉਹ HCl ਜ਼ਿਆਦਾ ਬਣਾਉਣਾ ਸ਼ੁਰੂ ਕਰਦਾ ਹੈ। ਫਿਰ ਕਹਿੰਦਾ ਜੀ ਮੈਨੂੰ ਦਿਮਾਗੀ ਬੋਝ ਵੀ ਨਹੀਂ ਹੈਗਾ, ਫਿਰ ਕੀ ਕਰੀਏ? ਦਿਮਾਗੀ ਬੋਝ ਤੋਂ ਬਾਅਦ ਆ ਜਾਂਦਾ blood group A, blood group B and O positive. ਜਿਨ੍ਹਾਂ ਲੋਕਾਂ ਦਾ O ਔਰ B B positive blood group ਹੈ, they are prone to this disease. ਉਹਨਾਂ ਨੂੰ ਇਹ ਬਿਮਾਰੀ ਆਉਣ ਦੇ ਚਾਂਸਸ ਹੈ। ਔਰ ਬਲੱਡ ਗਰੁੱਪ A ਵਾਲਿਆਂ ਨੂੰ ਪੇਟ ਦਾ ਕੈਂਸਰ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਹੁੰਦਾ ਨਹੀਂ, ਪਰ ਚਾਂਸਸ ਜ਼ਿਆਦਾ ਹੁੰਦੇ ਨੇ ਜਦੋਂ ਅਸੀਂ ਇਹਨਾਂ ਦਾ ਮਿਸਯੂਜ਼ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਹ ਜਿਹੜੀ ਤਕਲੀਫ ਹੈ, ਇਹ ਸਾਨੂੰ ਇਮੀਡੀਏਟ ਪਤਾ ਲੱਗ ਜਾਂਦੀ ਹੈ। ਜਦੋਂ ਅਸੀਂ ਕੋਈ ਚੀਜ਼ ਖਾਂਦੇ ਹਾਂ ਤਾਂ ਸਾਨੂੰ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ, ਇਹਦਾ ਮਤਲਬ ਉਹ ਗੈਸਟ੍ਰਿਕ ਅਲਸਰ। ਲੇਕਿਨ ਕੋਈ ਵੀ ਅਸੀਂ ਚੀਜ਼ ਖਾਂਦੇ ਹਾਂ, ਇੱਥੇ ਸਾਡੀ 2 ਘੰਟੇ ਲਈ ਰਹਿੰਦੀ ਹੈ। ਕਾਰਬੋਹਾਈਡਰੇਟਸ 2 ਘੰਟੇ ਲਈ ਰਹਿਣਗੇ ਔਰ ਫੈਟ ਜਿਹੜਾ ਉਹ 9 ਘੰਟੇ ਲਈ ਰਹੇਗਾ। ਜਦੋਂ 3 ਘੰਟੇ ਹੋ ਜਾਂਦੇ ਨੇ, 3 ਘੰਟੇ ਤੋਂ ਬਾਅਦ ਜਿਉਂ ਹੀ ਚੀਜ਼ ਇੱਥੇ ਜਾਂਦੀ ਹੈ ਤੇ ਜੇ ਉਦੋਂ ਤਕਲੀਫ ਹੁੰਦੀ ਹੈ ਤਾਂ ਉਸ ਨੂੰ ਕਹਿੰਦੇ ਨੇ ਡਿਊਡਨਲ ਅਲਸਰ। ਸੋ ਇਹਨਾਂ ਚੀਜ਼ਾਂ ਦਾ ਇੱਕ ਪੁਆਇੰਟ ਹੋਰ ਰਹਿ ਗਿਆ, ਉਹ ਹੈ ਬੈਕਟੀਰੀਆ ਐਚ ਪਾਈਲੋਰੀ।
H. pylori is the name of the bacteria, Helicobacter pylori. ਇਹ ਜਿਹੜਾ ਕੀੜਾ ਹੈਗਾ, ਇਹ ਪ੍ਰੋਡਿਊਸ ਕਰਦਾ। ਸੋ ਅਸੀਂ ਇਹਨਾਂ ਨੂੰ ਕਰਨਾ ਕੀ ਹੈ? ਇਹਨਾਂ ਨੂੰ ਠੀਕ ਕਰਨ ਵਾਸਤੇ ਸਾਰਿਆਂ ਨਾਲੋਂ ਪਹਿਲਾਂ ਘੱਟ ਖਾਣਾ ਹੈ, ਲੂਣ ਘੱਟ ਖਾਣਾ ਹੈ, ਮਿਰਚ ਘੱਟ ਖਾਣੀ ਹੈ, ਘਿਓ ਘੱਟ ਖਾਣਾ ਹੈ। ਇਹ ਚੀਜ਼ਾਂ ਘੱਟ ਖਾਵਾਂਗੇ, ਸ਼ਰਾਬ ਨਹੀਂ ਪੀਣੀ, ਸਿਗਰਟ ਨਹੀਂ ਪੀਣੀ, ਇਹ ਚੀਜ਼ਾਂ ਦਾ ਪਰਹੇਜ਼ ਕਰਾਂਗੇ ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸ਼ਾਮਕ ਦਰਵਯ ਕੰਮ ਕਰਨਗੇ। ਔਰ ਇਹਨਾਂ ਨੂੰ ਅੱਗ ਦੇ ਉੱਤੇ ਸਵਾਹ ਪਾ ਦਈਏ, ਅੱਗ ਬੁਝ ਜਾਂਦੀ ਹੈ। ਇਹਨੂੰ ਜਠਰ ਅਗਨੀ ਵੀ ਕਹਿੰਦੇ ਨੇ। ਔਰ ਇਸ ਦੇ ਉੱਤੇ ਦੁੱਧ ਜਿਹੜਾ ਹੈਗਾ, ਉਹ ਸਵਾਹ ਦਾ ਕੰਮ ਕਰਦਾ ਹੈ। ਅਗਰ ਠੰਡਾ ਦੁੱਧ ਤੁਸੀਂ ਪੀਓਗੇ, ਉਹ ਤੇਜ਼ਾਬ ਨਿਊਟਰਲਾਈਜ਼ ਹੋ ਜਾਏਗਾ। ਸੋ ਇਹਨੂੰ ਠੀਕ ਕਰਨ ਵਾਸਤੇ ਦੋ ਦਵਾਈਆਂ। ਪਹਿਲੀ H2 ਬਲੋਕਰਸ, ਜਿਹਨੂੰ ਤੁਸੀਂ ਆਮ ਸੁਣਿਆ ਹੋਣਾ, ਆਮ ਖਾਂਦੇ ਵੀ ਨੇ ਲੋਕ, ਰੈਨਿਟੀਡੀਨ, ਸਿਮੈਟੀਡੀਨ ਪਹਿਲਾਂ ਗਰੁੱਪ ਖਾਂਦੇ ਰਹੇ। 6 ਹਫ਼ਤੇ ਘੱਟ ਤੋਂ ਘੱਟ ਦਵਾਈ ਖਾਣੀ ਪੈਂਦੀ ਹੈ। ਉਸ ਤੋਂ ਬਾਅਦ ਅਗਲਾ ਗਰੁੱਪ ਆ ਗਿਆ ਨਵਾਂ, PPI, proton pump ਇਨਹਿਬਿਟਰ, ਜਿਹਨੂੰ ਓਸਿਡ, ਓਮੀਪ੍ਰਾਜ਼ੋਲ, ਲੈਂਜ਼ੋਲ, ਲੈਂਸੋਪ੍ਰਾਜ਼ੋਲ, ਪੈਂਟੋਪ੍ਰਾਜ਼ੋਲ, ਪੈਂਟੌਪ ਔਰ ਰੇਬੀਪ੍ਰਾਜ਼ੋਲ, ਇਹ ਦਵਾਈਆਂ ਆ ਗਈਆਂ, ਜਿਹੜੀਆਂ ਅਸੀਂ 6 ਹਫ਼ਤੇ ਲਈ ਖਾਂਦੇ ਆ ਤਾਂ ਇਹ ਸਾਡੀ ਐਸਿਡ ਦੀ ਫਾਰਮੇਸ਼ਨ ਹੈ, ਉਹ ਨਾਰਮਲ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਜੇ ਇਹ ਐਚ ਪਾਈਲੋਰੀ ਦੀ ਵਜ੍ਹਾ ਕਰਕੇ ਹੋਵੇ ਤਾਂ ਫਿਰ ਸਾਨੂੰ ਦਵਾਈ ਕਿਹੜੀ ਖਾਣੀ ਚਾਹੀਦੀ ਹੈ? ਉਹ ਇੱਕ ਕਿੱਟ ਆਂਦੀ ਹੈ, ਪਾਈਲੋ ਕਿੱਟ। ਉਹਦੇ ਵਿੱਚ ਚਾਰ ਦਵਾਈਆਂ ਇਕੱਠੀਆਂ ਹੁੰਦੀਆਂ ਨੇ। ਉਹਦੇ ਵਿੱਚ ਪਹਿਲਾਂ ਹੁੰਦੀ ਹੈ ਅਮੋਕਸੀਸਿਲਿਨ, ਕਲੈਰੀਥਰੋਮਾਈਸਿਨ, ਟਿਨੀਡਾਜ਼ੋਲ ਤੇ ਓਸਿਡ। ਇਹ ਚਾਰ ਦਵਾਈਆਂ ਇਕੱਠੀਆਂ ਹੋ ਕੇ ਉਹ ਕਿੱਟ ਬਣਾਈ ਹੁੰਦੀ ਹੈ। 7 ਦਿਨ ਦਾ ਇਲਾਜ ਕਰਨ ਨਾਲ ਇਹ ਬੈਕਟੀਰੀਆ ਖਤਮ ਹੋ ਜਾਂਦਾ ਤੇ ਇਹ ਚੀਜ਼ ਨਾਰਮਲ ਆਣੀ ਸ਼ੁਰੂ ਹੋ ਜਾਂਦੀ ਹੈ। ਇਹ ਐਡਾ ਕੁ ਮੈਂ ਜ਼ਿਆਦਾ ਟਾਈਮ ਨਾ ਲਾਂਦਾ ਵਾ, 7:40 ਹੋ ਗਏ ਨੇ, 35 ਤੱਕ ਮੈਨੂੰ ਟਾਈਮ ਦਿੱਤਾ ਸੀ। ਇੱਕ ਗੱਲ ਮੈਂ ਮਠਾਰੂ ਸਾਹਿਬ ਦੀ ਕਹਿ ਦਿੰਦਾ। ਮਠਾਰੂ ਸਾਹਿਬ ਕਹਿੰਦੇ ਨੇ ਕਿ ਮੇਰਾ ਸਰੀਰ ਬਹੁਤ ਭਾਰਾ ਹੈ। ਅੱਜ ਤੋਂ 3 ਕੁ 4 5 ਸਾਲ ਪਹਿਲਾਂ ਤੱਕ ਇੱਕ ਦਵਾਈਆਂ ਆ ਰਹੀਆਂ ਸੀਗੀਆਂ, ਜਿਹਨੂੰ ਅਸੀਂ ਕਹਿੰਦੇ ਫੈਨਫਲੂਰਾਮਿਨ, ਡੈਕਸਫਲੂਰਾਮਿਨ ਤੇ ਸਿਬੂਟਰਾਮਾਈਨ। ਇਹ ਤਿੰਨ ਦਵਾਈਆਂ ਹੁੰਦੀਆਂ ਸੀ ਜਿਹੜੀਆਂ ਅਸੀਂ ਮੋਟਾਪੇ ਨੂੰ ਕੰਟਰੋਲ ਕਰਨ ਵਾਸਤੇ ਯੂਜ਼ ਕਰਦੇ ਸਾਂ। ਪਰ ਸਾਇੰਸ ਨੇ, ਇਨਵੈਸਟੀਗੇਸ਼ਨ ਨੇ ਇਹ ਗੱਲਾਂ ਕਰ ਦਿੱਤੀਆਂ ਕਿ ਇਹ ਦਵਾਈਆਂ ਜਿਹੜੀਆਂ ਨੇ ਅੱਜ ਕੱਲ ਇੱਕ ਨਵਾਂ ਸਿਸਟਮ ਚੱਲਿਆ ਜਿਹਨੂੰ ਅਸੀਂ ਕਹਿੰਦੇ ਹਾਂ ਬੈਰੀਐਟ੍ਰਿਕ ਸਰਜਰੀ। ਬੈਰੀਐਟ੍ਰਿਕ ਸਰਜਰੀ ਸਿਰਫ ਔਰ ਸਿਰਫ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਵਿੱਚ ਆਈ ਹੈ। ਡਾਕਟਰ ਗਿੱਲ ਆਏ ਨੇ ਉੱਥੇ ਸਰਜਨ, ਉਹ ਇਹ ਕਰਦੇ ਨੇ। ਉਹ ਕੀ ਕਰਦੇ ਨੇ ਕਿ ਆ ਜਿਹੜੀ ਫੂਡ ਪਾਈਪ ਹੈ, ਫੂਡ ਪਾਈਪ ਨੂੰ ਤੇ ਇਹ ਡਿਊਡਨਮ ਨੂੰ ਇੱਥੋਂ ਬੰਨ ਦਿੰਦੇ ਨੇ। ਉਹ ਬੰਨਣ ਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਇਹਦੇ ਡਿਊਡਨਮ ਦੇ ਜਿਹੜੇ ਸਾਲਟ ਨੇ, ਜਿਹੜੇ ਸਕ੍ਰੀਸ਼ਨਸ ਨੇ, ਜਿਹੜੇ ਉਹਦੇ ਉਹ ਰਸ ਨਿਕਲਣੇ ਨੇ, ਉਹ ਅੰਦਰ ਅੱਗੇ ਆਂਤੜੀਆਂ ਵਿੱਚ ਨਹੀਂ ਜਾਂਦੇ। ਦੂਸਰਾ ਕੀ ਕਰਦੇ ਨੇ, ਉਹ ਇਸ ਪੋਰਸ਼ਨ ਨੂੰ ਇਸ ਪੋਰਸ਼ਨ ਨੂੰ ਕੱਟ ਹੀ ਦਿੰਦੇ ਨੇ, ਬਿਲਕੁਲ ਵੱਖਰਾ ਕਰ ਦਿੰਦੇ ਨੇ, ਕੱਟ ਕੇ ਇਹਨੂੰ ਬਾਹਰ ਕੱਢ ਦਿੰਦੇ ਨੇ, ਇੰਨੀ ਕੁ ਸਪੇਸ ਬਣਾ ਦਿੰਦੇ ਨੇ, ਜਿਵੇਂ ਇੱਕ ਕੇਲਾ ਹੁੰਦਾ, ਕੇਲੇ ਵਰਗੀ ਟਿਊਬ ਬਣਾ ਦਿੰਦੇ ਨੇ, ਅੰਦਰ ਜਾਵੇ ਹੀ ਕੁਛ ਨਾ, ਥੋੜਾ ਜਿਹਾ ਜਾਵੇ, ਉਸ ਜਾਣ ਦੇ ਨਾਲ ਸਿੱਧਾ ਆਹ ਰਸ ਸਾਰੇ ਖਤਮ ਹੋ ਗਏ, ਸਿੱਧਾ ਹੀ ਉਹ ਇੱਥੋਂ ਆਂਤਰੇ ਜੀਜ਼ੂਨਮ ਇਲੀਅਮ ਦੇ ਨਾਲ ਇਸ ਪੁਆਇੰਟ ਦੇ ਨਾਲ ਲੱਗ ਜਾਂਦੀਆਂ ਨੇ, ਇੱਥੋਂ ਥੋੜੀ ਥੋੜੀ ਲੈਟਰੀਨ ਬਣ ਕੇ ਬਾਹਰ ਨਿਕਲਦੀ ਹੈ। ਔਰ ਜਿਹੜੀ ਚਰਬੀ ਸਾਡੀ ਸਰੀਰ ਵਿੱਚ ਇਕੱਠੀ ਹੋਈ ਹੈ, ਜਿਸ ਤਰ੍ਹਾਂ ਅਸੀਂ ਘਿਓ ਖਾ ਕੇ ਉਸ ਚਰਬੀ ਨੂੰ ਇਕੱਠਾ ਕੀਤਾ, 9 ਕੈਲਰੀਜ਼ ਅਸੀਂ 1 ਗ੍ਰਾਮ ਫੈਟ ਤੋਂ ਲਿੱਤੀ, ਇਸ ਤਰ੍ਹਾਂ ਹੀ ਅਸੀਂ 1 ਗ੍ਰਾਮ ਜਿਹੜੀ 9 ਕੈਲਰੀਜ਼ ਐਨਰਜੀ 1 ਗ੍ਰਾਮ ਫੈਟ ਹੌਲੀ ਹੌਲੀ ਡਿਜ਼ੋਲਵ ਹੁੰਦੀ ਜਾਏਗੀ, ਖਤਮ ਹੁੰਦੀ ਜਾਏਗੀ ਤੇ ਸਰੀਰ ਇਹਨਾਂ ਦਾ ਘਟਦਾ ਜਾਏਗਾ। ਪਰ ਇਹਦੇ ਨਾਲ ਇੱਕ ਕਮੀ ਆ ਜਾਂਦੀ ਹੈ, ਉਹ ਇਹ ਹੈ ਕਿਉਂਕਿ ਖੁਰਾਕ ਵਿੱਚੋਂ ਵਿਟਾਮਿਨਸ, ਕਾਰਬੋਹਾਈਡਰੇਟਸ, ਮਿਨਰਲਸ ਘਟ ਗਏ, ਉਹਦੀ ਥਾਂ ਸਰੀਰ ਤੋਂ ਉਹ ਲੈਣਾ ਸ਼ੁਰੂ ਕਰ ਦਿੱਤਾ ਸਾਰਾ ਸਮਾਨ, ਐਨਰਜੀ ਮਿਲਣੀ ਉੱਥੋਂ ਸ਼ੁਰੂ ਹੋ ਗਈ ਤੇ ਇਹ ਚੀਜ਼ਾਂ ਦੀ ਕਮੀ ਆ ਜਾਂਦੀ ਹੈ। ਇਸ ਕਰਕੇ ਸਾਨੂੰ ਬਾਕੀ ਲਾਈਫ ਜਿਹੜੀ ਹੈ ਉਹ ਸਾਨੂੰ vitamins, vitamin D, A, B, C, ਸਾਰੇ vitamin plus minerals synthetic form ਵਿੱਚ ਲੈਣੇ ਪੈਣਗੇ। ਤੇ ਮੈਂ ਮਠਾਰੂ ਸਾਹਿਬ ਨੂੰ ਅਰਜ਼ ਕਰਾਂਗਾ ਵੀ ਇਸ ਪਾਸੇ ਤੁਸੀਂ ਨਾ ਚੱਲੋ, ਪਰ ਆਪਣੀ ਖੁਰਾਕ ਨੂੰ ਹੀ ਇਸ ਤਰ੍ਹਾਂ ਸੋਧ ਲਓ ਕਿ ਸਿਰਫ ਖਾਓ ਥੋੜਾ, ਜਿਹਦੇ ਚੋਂ ਐਨਰਜੀ ਘੱਟ ਪ੍ਰੋਡਿਊਸ ਹੋਵੇ ਤੇ ਐਕਸਰਸਾਈਜ਼ ਕਰਨ। ਜਿਹੜੀ ਇਹਨਾਂ ਕੋਲ ਤਾਂ ਸਾਰੀ ਕੀ ਉਹਨੂੰ ਕਹਿੰਦੇ ਨੇ ਫੈਸਿਲਿਟੀਜ਼ ਹੈਗੀਆਂ ਨੇ, ਘਰ ਮਸ਼ੀਨ ਲਾ ਲੈਣ, ਉਹਦੇ ਉੱਤੇ ਰਨਿੰਗ ਕਰਨ, ਟ੍ਰੈਡਮਿਲ ਟੈਸਟ ਜਿਹਨੂੰ ਅਸੀਂ ਕਹਿੰਦੇ ਆ, ਟ੍ਰੈਡਮਿਲ ਦੀ ਮਸ਼ੀਨ ਉੱਤੇ ਭੱਜਿਆ ਕਰਨ ਤੇ ਭੱਜਣ ਦੇ ਨਾਲ ਮੇਰੇ ਖਿਆਲ ਹੈ ਹਫਤੇ 10 ਦਿਨਾਂ ਵਿੱਚ ਇਹਨਾਂ ਦੇ ਜਿਹੜੇ ਜੋੜ ਨੇ, ਹੱਡ ਜੋੜ ਖੁੱਲ੍ਹਣੇ ਸ਼ੁਰੂ ਹੋ ਜਾਣਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਐਨਰਜੀ ਵੇਸਟ ਹੋਣੀ ਸ਼ੁਰੂ ਹੋ ਜਾਏਗੀ। ਫਿਰ ਇਹ ਅਦਨਾਨ ਸਾਹਨੀ ਦੀ ਤਰ੍ਹਾਂ ਨਹੀਂ, ਫਿਰ ਇਹ ਬੜੇ ਵਧੀਆ ਸੂਬਾ ਜੀ ਦੀ ਤਰ੍ਹਾਂ ਸ਼ਕਲ ਇਹਨਾਂ ਦੀ ਨਜ਼ਰ ਆਏਗੀ, ਬੜੀ ਪਤਲੀ ਜਿਹੀ ਫਸਟ ਕਲਾਸ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਨੂੰ
ਡਾਕਟਰ ਸਾਹਿਬ ਕਰਕੇ ਦੇਖ ਲਿਆ। ਬਾਅਦ ਚ ਸਭ ਕਰਕੇ ਦੇਖ ਲਿਆ।